ਦੀਪ ਬਾਈ, ਲੈਣ ਤਾਂ ਮੈਂ ਸਮਾਨ ਆਇਆ ਸੀ ਤੇਰੇ ਤੋਂ, ਪਰ ਬਾਈ ਰੇਟ ਸੁਣ ਕੇ ਨਾ ਤੇਰੇ ਨਜ਼ਾਰਾ ਹੀ ਆ ਗਿਆ
ਹਾਂਜੀ ਹਾਂਜੀ। ਉਹ ਬਈ ਦਿਮਾਗ ਹੱਲ ਗਿਆ ਤੇ ਹੰਟਰ ਬਾਈ ਤੇਰਾ ਦਿਮਾਗ ਹੱਲ ਗਿਆ।
ਬਾਈ, ਨਜ਼ਾਰਾ ਹੀ ਆ ਗਿਆ। ਆ ਜਾਓ ਬਾਈ, ਨਜ਼ਾਰਾ ਲਿਆਤਾ ਬਾਈ ਨੇ।
ਆ ਜਾ ਬਾਈ, ਆ।
ਆ ਜਾਓ, ਆ ਜਾਓ ਬਾਈ, ਸਾਰਾ ਕੁਝ ਦਿਖਾ ਦੇ ਅੱਜ ਤੂੰ ਯਾਰ।
ਹਾਂਜੀ ਹਾਂਜੀ ਵੀ ਆਪਾਂ ਸ਼ੁਰੂ ਤੋਂ ਲੱਗ ਜਾਣਾ ਸਾਰੇ ਐਂਡ ਤੱਕ ਤੁਹਾਨੂੰ ਸਾਰੇ ਪ੍ਰੋਡਕਟ ਦਿਖਾ।
ਆ ਜਾਓ, ਸਟਾਰਟਿੰਗ ਤੋਂ ਦਿਖਾਉਂਦੇ ਆ ਤੁਹਾਨੂੰ, ਸਟਾਰਟ ਤੋਂ ਸਟਾਰਟ ਕਰਦੇ ਆ। ਆ ਜਾਓ, ਆ ਜਾਓ। ਆ ਲੈ ਬਈ, ਪਹਿਲੀ ਵਾਰ ਆ ਐਲ ਜੀ ਦੀ, ਐਲ ਜੀ ਬਾਈ ਬਹੁਤ ਘੈਂਟ ਕੰਪਨੀ ਆ ਯਾਰ, ਇਹਦੇ ਬਾਰੇ ਦੱਸ ਬਾਈ।
ਹਾਂਜੀ ਬਾਈ ਜੀ, ਐਲ ਜੀ ਦੇ ਆਪਣੇ ਕੋਲ ਤੁਹਾਨੂੰ ਸਾਰੀ ਸੀਰੀਜ਼ ਮਿਲ ਜੂਗੀ, ਆਸਾਨ ਕਿਸ਼ਤਾਂ ਤੇ ਮਿਲ ਜੂਗੀ। ਐਲ ਜੀ ਦੀ ਅੱਠ ਕਿਲੋ ਦੀ ਮਸ਼ੀਨ ਸਾਡੇ ਕੋਲ ਸਿਰਫ ਗਿਆਰਾਂ ਹਜ਼ਾਰ ਚਾਰ ਸੌ ਦੀ ਲੈ ਜਾ।
ਠੀਕ ਹੈ ਜੀ। ਅੱਠ ਕਿਲੋ ਵਾਲੀ ਗਿਆਰਾਂ ਹਜ਼ਾਰ ਚਾਰ ਸੌ ਦੀ ਬਾਈ ਯਾਰ, ਸੱਚੀ ਬਾਈ, ਸੱਚੀ ਦਿਲ ਖੁਸ਼ ਕਰਤਾ ਬਾਈ ਨੇ।
ਹਾਂ, ਗਿਆਰਾਂ ਹਜ਼ਾਰ ਚਾਰ ਸੌ ਦੀ। ਹਾਂਜੀ
ਅੱਛਾ, ਗਿਆਰਾਂ ਹਜ਼ਾਰ ਚਾਰ ਸੌ ਦੀ ਤਾਂ ਹੈਗੀ ਹੈ, ਪਰ ਭਰਦੇ ਕਿੰਨੇ ਨੇ ਪਹਿਲਾਂ?
ਹਾਂਜੀ। ਪਹਿਲਾਂ ਕੋਈ ਰੁਪਏ ਨਹੀਂ ਭਰਨਾ ਬਾਈ, ਸਾਰੇ ਆਪਾਂ ਆਸਾਨ ਕਿਸ਼ਤਾਂ 'ਚ ਭਰਨੇ ਆ ਜੀ। ਹਜ਼ਾਰ ਰੁਪਏ ਮਹੀਨਾ ਭਰੀ ਜਾਓ, ਪ੍ਰੋਡਕਟ ਲੈ ਜਾਓ।
ਉਹ ਬਾਈ ਆ ਚੱਕੋ, ਹਜ਼ਾਰ ਰੁਪਏ ਮਹੀਨਾ ਭਰੇ ਉਹ, ਪਹਿਲਾਂ ਕੋਈ ਰੁਪਈਆ ਨਹੀਂ ਦੇਣਾ। ਆਜੋ ਅੱਗੇ, ਆਜੋ ਅੱਗੇ ਬਾਈ, ਸਾਰਾ ਕੁਛ ਆ ਬਾਈ ਕੋਲੇ, ਆਜੋ ਲੁੱਟ ਲੋ ਮੇਲਾ ਜੀ।
ਹਾਂਜੀ ਹਾਂਜੀ ਬਾਈ। ਉਸ ਤੋਂ ਬਾਅਦ ਬਾਈ ਮੋਬਾਈਲ ਆ ਗਏ। ਅੱਜ ਕੱਲ੍ਹ ਹਰੇਕ ਸਮਾਰਟ ਐਂਡਰੋਇਡ ਫੋਨ ਲੈਣਾ ਚਾਹੁੰਦਾ, ਇਹ ਵੀ ਆਪਾਂ ਤੁਹਾਨੂੰ ਸਕੀਮ ਲਾਤੀ, ਹਜ਼ਾਰ ਰੁਪਏ ਮਹੀਨਾ ਕਿਸ਼ਤ ਤੇ ਲੈ ਜਾਓ,
ਅੱਛਾ, ਹਾਂ ਹਾਂ, ਆ ਚੱਕ ਬਾਈ, ਹਜ਼ਾਰ ਰੁਪਏ ਮਹੀਨਾ, ਗੈਲੈਕਸੀ ਐਮ ਸੋਲਾਂ। ਲੈ ਵੀ ਸੈਮਸੰਗ ਤੋਂ ਲੈ ਕੇ ਓਪੋ ਵਰਗੇ ਸਾਰੇ ਫੋਨ ਪਏ ਨੇ।
ਸਾਰੇ ਫੋਨ ਮਿਲ ਜਾਣਗੇ।
ਆਜੋ, ਸਾਰੀ ਦੁਕਾਨ ਲਟਾਵਾਂਗੇ, ਆਜੋ, ਹਜੇ ਤਾਂ ਕੁਝ ਵੀ ਨਹੀਂ ਦੁਕਾਨ।
ਹਾਂਜੀ ਹਾਂਜੀ, ਆ ਜਾਓ ਸਰ।
ਬਾਈ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੂਗਾ ਵੀਡੀਓ, ਉਹਨੂੰ ਯਾਰ ਆ ਫ੍ਰੀ ਦੇ ਦੋਗੇ ਬਾਈ?
ਹਾਂਜੀ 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 ਹਾਂਜੀ
ਜਿਹੜਾ ਬੰਦਾ ਸਭ ਤੋਂ ਵੱਧ ਸ਼ੇਅਰ ਕਰਕੇ ਆਊਗਾ ਬਾਈ ਉਹਨਾਂ ਕੋਲੇ ਆਜੋ, ਹੈੱਡਫੋਨ ਜਮੀ ਫ੍ਰੀ ਮਿਲਣਗੇ, ਕੋਈ ਪੈਸਾ ਨਹੀਂ ਲੈਣਗੇ,
ਹਾਂਜੀ ਬਾਈ, ਦੋ ਜਣੇ ਆਉਂਦੇ ਤਾਂ ਦੋ ਦੇਵਾਂਗੇ, ਪੰਜ ਜਣੇ ਆਉਂਦੇ ਤਾਂ ਪੰਜ ਦੇਵਾਂਗੇ।
ਪੰਜ ਦੇਵਾਂਗੇ। ਚਲੋ ਜੀ, ਆਜੋ।
ਉਸ ਤੋਂ ਬਾਅਦ ਬਾਈ ਆਪਣੇ ਕੋਲ ਮਸ਼ੀਨਾਂ ਦਾ ਭੰਡਾਰਾ ਲੱਗਿਆ ਹੈ, ਅੱਠ ਕਿਲੋ ਤੋਂ ਲੈ ਕੇ ਚੌਦਾਂ ਕਿਲੋ ਤੱਕ।
ਇਹ ਤਾਂ ਆ ਗਿਆ ਬਾਈ ਟੌਪ ਲੋਡ, ਫਰੰਟ ਲੋਡ ਦੱਸ ਦੇ ਪ੍ਰੀਤ ਆਪਣਾ
ਫਰੰਟ ਲੋਡ ਆ ਗਈ ਬਾਈ ਜੀ,
ਫੁੱਲੀ ਆਟੋਮੈਟਿਕ ਚੱਕ।
ਇਹ ਸਾਰੀ ਸੀਰੀਜ਼ ਫੁੱਲੀ ਆਟੋਮੈਟਿਕ ਦੀ ਆ ਗਈ ਜੀ।
ਠੀਕ ਹੈ ਜੀ, ਫਰੰਟ ਲੋਡ ਆ ਗਈ, ਠੀਕ ਹੈ।
ਤੇ ਇੱਧਰ ਆਪਣੀ ਫਰੰਟ ਲੋਡ ਆ ਗਈ ਜੀ।
ਫਰੰਟ ਲੋਡ ਦਾ ਕੀ ਹਿਸਾਬ ਕਿਤਾਬ ਹੋਊਗਾ ਇਹਦਾ?
ਇਹ ਆਪਾਂ ਤਿੰਨ ਹਜ਼ਾਰ ਰੁਪਏ ਮਹੀਨਾ ਕਿਸ਼ਤ ਤੇ ਲਿਜਾ ਸਕਦੇ ਹਾਂ ਜੀ ਫਰੰਟ ਲੋਡ। ਅਗਰ ਟੌਪ ਲੋਡ ਲੈਣੀ ਹੈ ਤਾਂ ਦੋ ਹਜ਼ਾਰ ਰੁਪਏ ਮਹੀਨਾ ਕਿਸ਼ਤ ਤੇ ਲਿਜਾ ਸਕਦੇ ਹਾਂ।
ਠੀਕ ਹੈ। ਅੱਛਾ ਦੀਪ ਬਾਈ, ਚਲੋ ਆਪਾਂ ਨੇ ਪੈਸੇ ਤਾਂ ਭਰਦੇ ਨਹੀਂ ਹੈਗੇ, ਠੀਕ ਹੈ।
ਹਾਂਜੀ ਹਾਂਜੀ
ਅਗਲਾ ਜੇ ਆਪਦੇ ਸ਼ਹਿਰ 'ਚ ਰੇਟ ਰੂਟ ਪਤਾ ਕਰਕੇ ਆਵੇ, ਉੱਥੋਂ ਸਸਤਾ ਮਿਲੂਗਾ ਜਾਂ
ਹਾਂਜੀ ਹਾਂਜੀ ਬਾਈ ਜੀ, ਜੇ ਦੋ ਹਜ਼ਾਰ ਰੁਪਏ ਦਾ ਫਰਕ ਨਾਲ ਨਿਕਲਿਆ ਚੀਜ਼ ਫਰੀ ਲੈ ਜਿਓ।
ਕਿਆ ਮਤਲਬ ਸਸਤਾ ਵੀ ਮਿਲੂਗਾ ਤੇ ਆਸਾਨ ਕਿਸ਼ਤਾਂ ਵੀ ਮਿਲੂਗਾ?
ਹਾਂਜੀ ਹਾਂਜੀ, ਕਿਸ਼ਤਾਂ ਤੇ ਮਿਲੂਗਾ।
ਕਿਆ ਬਾਤ ਹੈ ਬਾਈ।
ਹਾਂਜੀ ਹਾਂਜੀ
ਮੈਂ ਥੋੜਾ ਜਿਹਾ ਮੋਟਾ ਮੋਟਾ ਦੱਸਦਾ, ਆਪਾਂ ਖੜੇ ਹਾਂ ਸੁਨਾਮ ਦੇ ਵਿੱਚ, ਸੁਨਾਮ ਊਧਮ ਸਿੰਘ ਵਾਲਾ, ਪੰਜਾਬ ਸੰਗਰੂਰ ਜ਼ਿਲ੍ਹੇ ਦਾ ਸ਼ਹਿਰ ਹੈ ਇਹ। ਤੇ ਇੱਥੇ ਆਪਾਂ ਖੜੇ ਹਾਂ। ਜਦੋਂ ਬਾਈ ਜੀ ਆਪਾਂ ਇੱਥੇ ਆਈਟੀਆਈ ਚੌਂਕ ਹੈ, ਟੀ ਪੁਆਇੰਟ ਹੈ, ਇੱਥੋਂ ਜਦੋਂ ਆਪਾਂ ਸੁਨਾਮ ਆਈਟੀਆਈ ਚੌਂਕ ਤੋਂ ਆਪਾਂ ਜਾਵਾਂ ਭਵਾਨੀਗੜ੍ਹ ਨੂੰ, ਤਾਂ ਉੱਥੋਂ ਵਾਲਾ ਅੱਧਾ ਕਿਲੋਮੀਟਰ ਆ ਕੇ
ਹਾਂਜੀ ਹਾਂਜੀ ਅੱਧਾ ਕਸ਼ਮੀਰੀ ਹਸਪਤਾਲ ਦੇ ਬਿਲਕੁਲ ਨਾਲ ਵਾਲੀ ਗਲੀ 'ਚ।
ਨਾਲ ਵਾਲੀ ਗਲੀ 'ਚ ਖੱਬੇ ਪਾਸੇ ਇਹ ਦੁਕਾਨ ਆ ਬਾਈ। ਅੰਦਰ ਨੂੰ ਆ ਕੇ ਬਾਈ ਦੀਪ ਬੈਠਾ ਆ, ਬਾਈ ਮਿਲੂਆ ਤੇ ਬਾਈ ਦੀਪ ਦਾ ਭਾਈ ਮਿਲੂਆ ਤੁਹਾਨੂੰ, ਕੋਈ ਨਾ ਕੋਈ ਮਿਲੂ। ਤੇ ਇੱਥੇ ਬਾਈ ਲੁੱਟ ਲੋ ਮੇਲਾ। ਬਾਕੀ ਫ੍ਰਿਜ ਆ ਗਏ।
ਹਾਂਜੀ ਬਾਈ ਜੀ, ਫਰਿੱਜ ਆ ਗਏ ਸਾਡੇ ਕੋਲ। ਫਰਿੱਜ ਬਾਰਾਂ ਹਜ਼ਾਰ ਰੁਪਏ ਤੋਂ ਸਟਾਰਟ ਨੇ, ਸਾਰੇ ਹਜ਼ਾਰ ਰੁਪਏ ਮਹੀਨਾ ਕਿਸ਼ਤ ਤੇ ਜਿਹੜਾ ਮਰਜ਼ੀ ਫਰਿੱਜ ਲੈ ਜਾਓ।
ਅੱਛਾ, ਠੀਕ ਹੈ ਜੀ।
ਉਸ ਤੋਂ ਬਾਅਦ ਸਾਡੇ ਕੋਲ ਹਾਂਜੀ ਇਹ ਵਾਲਾ ਫਰਿੱਜ ਆ ਗਿਆ ਜੀ ਐਲ ਜੀ ਕੰਪਨੀ ਦਾ ਜੀ।
ਬਾਰਾਂ ਹਜ਼ਾਰ ਦਾ ਕਿਹੜਾ ਦੀਪ? ਪਹਿਲਾਂ ਇਹਦਾ ਬਾਰਾਂ ਹਜ਼ਾਰ ਐਲ ਜੀ ਦਾ ਬਾਈ, ਐਲ ਜੀ ਦਾ ਕੋਈ ਲੰਡੂ ਕੰਪਨੀ ਬਾਈ ਕੋਲੇ ਕੋਈ ਨਹੀਂ, ਸਾਰੀਆਂ ਘੈਂਟ ਕੰਪਨੀਆਂ ਨੇ। ਵਧੀਆ ਬਾਈ, ਬਹੁਤ ਬਾਈ। ਇੱਕ ਹੋਰ ਦੱਸਦਾ ਬਾਈ, ਇਹ ਕੋਈ ਇਹਨਾਂ ਦਾ ਕੋਈ ਉਹ ਕੰਮ ਨਹੀਂ ਹੈਗਾ ਨਾ ਦੂਜਾ ਵੀ, ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ, ਮੈਂ ਸਿਰਫ ਸਿੰਪਲ ਜੀ ਗੱਲ ਬਾਈ, ਦੇਸੀ ਹੈ, ਪਿੰਡ ਤੋਂ ਹੈ, ਠੀਕ ਹੈ।
ਹਾਂਜੀ
ਉਹੀ ਪਿੰਡਾਂ ਵਾਲੇ ਮੁੰਡਿਆਂ ਵਾਲਾ ਕੰਮ ਕਰਿਆ ਬਾਈ ਨੇ, ਜਮੀ ਪਿੰਡਾਂ ਵਾਲੇ ਇਹਦੀ ਬਾਈ ਦੀ ਜ਼ਬਾਨ ਹੈ।
ਜਿਹੇ ਜੀ ਕਰਤੀ, ਜਿਹੇ ਜੀ ਕਹਿਤੀ, ਉਹੇ ਜੀ ਆਊਗਾ। ਇਹ ਨਹੀਂ ਹੋਊਗਾ ਵੀ ਵੀਡੀਓ 'ਚ ਕੁਝ ਹੋਰ ਕਹਿਤਾ, ਉਹ ਆਊਗਾ ਕੁਝ ਹੋਰ, ਉਹ ਕੰਮ ਨਹੀਂ।
ਹਾਂਜੀ ਹਾਂਜੀ, ਕੁਛ ਨਹੀਂ,
ਜੋ ਇੱਥੇ ਕਹਿਤਾ ਉਹੀ ਉੱਥੇ ਹੋਊਗਾ।
ਉਹੀ ਇਹ ਬਾਰਾਂ ਹਜ਼ਾਰ ਦਾ ਆ ਗਿਆ ਜੀ ਐਲ ਜੀ ਕੰਪਨੀ।
ਅੱਛਾ, ਆਹ ਬਾਰਾਂ ਹਜ਼ਾਰ ਦਾ ਬਈ ਹੈ, ਇਹਦੀ ਵੀ ਹਜ਼ਾਰ ਰੁਪਏ ਕਿਸ਼ਤ ਬਣ ਜੂ ਮੈਨੂੰ ਲੱਗਦਾ।
ਹਾਂਜੀ ਹਾਂਜੀ, ਬਣ ਜੂਗੀ ਜੀ।
ਠੀਕ ਹੈ ਜੀ। ਅੱਛਾ, ਉਦੋਂ ਉੱਪਰ,
ਉਦੋਂ ਉੱਪਰ ਰੇਂਜ ਵਧੀ ਜਾਊਗੀ, ਸਾਈਜ਼ ਵੱਡੇ ਹੋਈ ਜਾਣਗੇ ਜੀ।
ਠੀਕ ਹੈ ਜੀ। ਆਹ ਇੱਕ ਵੱਡਾ ਵੀ ਦੱਸ ਦੇ ਮਾੜਾ ਜਿਹਾ, ਇਹ ਤੇ ਵੀ ਚਾਨਣਾ ਪਾ ਬਾਈ।
ਹਾਂਜੀ ਹਾਂਜੀ ਹਾਂਜੀ, ਇਹ ਤਿੰਨ ਡੋਰ ਵਾਲਾ ਆ ਗਿਆ ਜੀ, ਇਹ ਦੋ ਹਜ਼ਾਰ ਰੁਪਏ ਮਹੀਨਾ ਕਿਸ਼ਤ ਤੇ ਮਿਲ ਜੂਗਾ ਜੀ।
ਠੀਕ ਹੈ ਜੀ। ਦੋ ਹਜ਼ਾਰ ਰੁਪਏ ਮਹੀਨਾ, ਯਾਰ ਕਿਆ ਬਾਤ ਹੈ ਬਾਈ।
ਹਾਂਜੀ ਹਾਂਜੀ ਹਾਂਜੀ, ਇਹ ਤਿੰਨ ਡੋਰ ਆ ਗਏ ਜੀ ਇਹਦੇ।
ਠੀਕ ਹੈ। ਕਿਆ ਬਾਈ, ਇੱਕ ਦੀਪ ਐਂ ਦੱਸ ਹੁਣ ਮੈਨੂੰ, ਇਹ ਕਿਸ਼ਤ ਕਿੱਥੇ ਤੱਕ ਰਹੂਗੀ ਜਿਹੜੀ ਮਤਲਬ?
ਜਿੰਨੇ ਰੁਪਏ ਦਾ ਪ੍ਰੋਡਕਟ ਹੈਗਾ ਜੀ, ਉਸ ਹਿਸਾਬ ਨਾਲ ਭਰੀ ਜਾਊਗੀ ਬਸ।
ਠੀਕ ਹੈ। ਤੇ ਏਰੀਆ ਪੱਚੀ ਕਿਲੋਮੀਟਰ ਇੱਧਰ ਨੂੰ, ਪੱਚੀ ਇੱਧਰ ਨੂੰ, ਪੱਚੀ ਇੱਧਰ ਨੂੰ, ਪੱਚੀ ਇੱਧਰ ਨੂੰ।
ਹਾਂਜੀ, ਇਹ ਜੀ ਪੱਚੀ ਕਿਲੋਮੀਟਰ ਤੱਕ ਜੀ, ਪੱਚੀ ਇਧਰ ਨੂੰ। ਹਾਂਜੀ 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 ਹਾਂਜੀ।
ਠੀਕ ਹੈ। ਤੇ ਉਸ ਤੋਂ ਬਾਅਦ ਬਾਈ ਆਰਓ ਬਾਰੇ ਵੀ ਦੱਸ ਦੇ ਮਾੜਾ ਮਾੜਾ,
ਆਰ ਓ ਸਾਡੇ ਕੋਲ ਛੇ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਂਦੇ ਆ ਜੀ।
ਇਹ ਵੀ ਕਿਸ਼ਤਾਂ ਤੇ ਮਿਲ ਜਾਣਗੇ
ਹਾਂਜੀ, ਕਿਸ਼ਤਾਂ ਤੇ ਹਜ਼ਾਰ ਰੁਪਏ ਮਹੀਨਾ ਕਿਸ਼ਤ ਤੇ।
ਬਾਈ। ਬਾਕੀ ਜੇ ਆਪਾਂ ਕੱਲੀ ਕੱਲੀ ਵੀਡੀਓ, ਕੱਲੀ ਕੱਲੀ ਚੀਜ਼ ਦੀ ਵੀਡੀਓ ਬਣਾਵਾਂਗੇ ਨਾ ਤਾਂ ਲੰਬੀ ਹੋ ਜੂਗੀ। ਵੀਡੀਓ ਦੇ ਵਿੱਚ ਜਿਹੜੀ ਜਿਹੜੀ ਚੀਜ਼ ਤੁਹਾਨੂੰ ਨਿਗਾਹ ਪਈ ਜਾਂਦੀ ਹੈ, ਉਹੀ ਜਿਹੜੀ ਸਾਰੀਆਂ ਚੀਜ਼ਾਂ ਇੱਥੇ ਉਹ ਤੇ ਆਜੋ ਐਲਈਡੀ ਬਾਰੇ ਕਰ ਲਿਆ ਪਤਾ, ਉਹੀ ਬਾਈ ਬਜਾਜ ਦੀਆਂ ਆਸਾਨ ਕਿਸ਼ਤਾਂ ਤੇ ਮਿਲ ਜੂਗੀ। ਦੱਸ ਬਈ ਦੀਪ ਇਹਦੇ ਬਾਰੇ।
ਹਾਂਜੀ ਬਾਈ ਜੀ, ਸੈਮਸੰਗ ਦੇ ਉੱਪਰ ਆਪਾਂ ਸਕੀਮ ਲਗਾਤੀ ਹੈ। ਸੈਮਸੰਗ ਦੀ ਪਚਵੰਜਾ ਇੰਚ ਐਲਈਡੀ ਸਿਰਫ ਅਠੱਤੀ ਹਜ਼ਾਰ ਰੁਪਏ ਦੀ ਦੇ ਰਹੇ ਹਾਂ ਜੀ।
ਅਠੱਤੀ ਸੈਮਸੰਗ ਦੀ, ਓਰੀਜਨਲ Samsung ਆ ਬਾਈ।
ਹਾਂਜੀ, four K ultra H D.
ਠੀਕ, ਅਲਟਰਾ ਐਚ ਡੀ
ਹਾਂਜੀ ਹਾਂਜੀ, ਉਸ ਤੋਂ ਬਾਅਦ ਸਾਡੇ ਕੋਲ ਐਲ ਜੀ ਮਿਲ ਜਾਏਗੀ ਤੁਹਾਨੂੰ ਅਠੱਤੀ ਹਜ਼ਾਰ ਪੰਜ ਸੌ ਰੁਪਏ ਦੀ ਜੀ।
ਪੰਜ ਸੌ ਰੁਪਏ ਦੀ। ਠੀਕ ਹੈ। ਐਲ ਜੀ ਦੀ ਬਾਈ ਓਰੀਜਨਲ ਦੀ ਗਾਰੰਟੀ ਹੋਊਗੀ?
ਠੀਕ ਹੈ ਜੀ। ਅਗਰ ਹਾਂਜੀ ਹਾਂਜੀ, ਦੋ ਸਾਲ ਦੀ ਫੁੱਲ ਗਾਰੰਟੀ ਹੈ, ਓਰੀਜਨਲ ਦੀ ਵਾਰੰਟੀ ਹੈ ਜੀ।
ਗਾਰੰਟੀ ਹੈ। ਇਹ ਵੀ ਕਿਸ਼ਤਾਂ ਦੇ ਲਈ ਲੈ ਲਓ।
ਹਾਂਜੀ ਹਾਂਜੀ ਹਾਂਜੀ।
ਅੱਛਾ, ਆਹ Xiaomi ਆ ਗਿਆ, ਇਹ
ਇਹ ਐਮ ਆਈ ਆ ਗਈ ਸਰ, ਇਹ ਛੱਤੀ ਹਜ਼ਾਰ ਰੁਪਏ ਦਾ ਮਾਡਲ ਪੈ ਜਾਣਾ ਪਚਵੰਜਾ ਇੰਚ ਦੇ ਵਿੱਚ ਜੀ, ਪਚਵੰਜਾ।
ਛੱਤੀ ਹਜ਼ਾਰ ਰੁਪਏ ਦਾ। ਠੀਕ ਹੈ। ਕਿੰਨਾ? ਪਚਵੰਜਾ ਇੰਚ ਬਾਈ।
ਅਗਰ ਅਗਰ ਆਪਾਂ ਬੱਤੀ ਇੰਚ ਲੈਂਦੇ ਹਾਂ, ਬੱਤੀ ਇੰਚ ਸਾਡੇ ਕੋਲ ਸਿਰਫ ਸੱਤ ਹਜ਼ਾਰ ਰੁਪਏ ਤੋਂ ਸਟਾਰਟਿੰਗ ਹੈ ਜੀ।
ਬਹੁਤ ਵੱਡੀਆਂ ਵੱਡੀਆਂ ਐਲਈਡੀਆਂ ਨੇ ਯਾਰ। ਸੱਤ ਹਜ਼ਾਰ ਰੁਪਏ ਤੋਂ ਸਟਾਰਟ ਆ, ਇਹ ਵੀ ਕਿਸ਼ਤਾਂ ਤੇ ਮਿਲ ਜੂਗੀ।
ਹਾਂਜੀ ਹਾਂਜੀ ਹਾਂਜੀ, ਕਿਸ਼ਤਾਂ ਤੇ ਜੀ। Android smart T V, YouTube, Facebook, ਸਾਰਾ ਕੁਝ।
Android smart ਟੀਵੀ ਬਾਈ ਜੀ ਬੱਤੀ ਇੰਚ ਸਿਰਫ ਸੱਤ ਹਜ਼ਾਰ ਤੋਂ ਸਟਾਰਟ ਹੈ, ਤੇ ਉਹ ਵੀ ਆਸਾਨ ਕਿਸ਼ਤਾਂ ਤੇ। ਮਤਲਬ ਇਹਦਾ ਕਿਸ਼ਤ ਵੀ ਸੱਤ ਅੱਠ ਸੌ ਰੁਪਏ ਬਣੂਗੀ ਮਸਾਂ।
ਹਾਂਜੀ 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 ਹਾਂਜੀ,
ਹਾਂ ਬਿਲਕੁਲ ਬਾਈ ਬਿਲਕੁਲ। ਤੇ ਹੋਰ ਕੁਛ?
ਗਿੱਚ।
ਹਾਂ, ਤੇ ਆਜੋ ਇੱਧਰ ਆਜੋ, ਇੱਧਰ ਆਜੋ ਮਾੜਾ। ਇੱਕ ਹੋਰ ਚੀਜ਼ ਆ ਗਈ, ਸਰਦੀਆਂ ਆ ਰਹੀਆਂ ਨੇ ਬਾਈ। ਦੀਪ ਬਾਈ, ਆ ਗੀਜ਼ਰ ਮੈਂ ਨਿਗਾਹ ਪੈ ਗਈ ਮੇਰੇ, ਵੈਸੇ ਤਾਂ ਮੈਂ ਵੀਡੀਓ 'ਚ ਕਹਿ ਵੀ ਦਿੱਤਾ, ਜਿਹੜੀ ਚੀਜ਼ ਨਿਗਾਹ ਪਈ ਜਾਂਦੀ ਹੈ ਸਾਰੀ ਕਿਸ਼ਤਾਂ ਦੇ।
ਹਾਂਜੀ ਹਾਂਜੀ, ਠੀਕ ਹੈ।
ਇਹਦੇ ਬਾਰੇ ਦੱਸ ਦਿਓ ਮਾੜਾ ਜਿਹਾ।
ਹਾਂਜੀ ਵੀ ਜੀ, ਸਾਡੇ ਕੋਲ ਤਿੰਨ ਹਜ਼ਾਰ ਰੁਪਏ ਤੋਂ ਗੀਜ਼ਰ ਸਟਾਰਟ ਨੇ ਜੀ, ਪੱਚੀ ਲੀਟਰ ਵਾਲੇ।
ਹਾਂ ਅੱਛਾ, ਠੀਕ ਹੈ, ਕਿਆ ਬਾਤ ਹੈ ਬਾਈ, ਪੱਚੀ ਲੀਟਰ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹ ਰੇਟ ਤਿੰਨ ਹਜ਼ਾਰ ਰੁਪਏ ਤੋਂ ਸਟਾਰਟ ਹੈ।
ਹਾਂਜੀ, ਤਿੰਨ ਹਜ਼ਾਰ ਰੁਪਏ ਸਟਾਰਟ ਹੈ ਜੀ।
ਠੀਕ ਹੈ ਬਾਈ। ਕੰਪਨੀ ਕਿਹੜੀ ਹੈ ਇਹ?
ਆਪਣੇ ਕੋਲ ਰੌਕ ਐਂਡ ਫੋਰਡ ਮਿਲ ਜੂ, ਵੈਜਰ ਮਿਲ ਜੂ ਜੀ, ਹੈਵਨ ਮਿਲ ਜੂ, ਸਾਰੀ ਕੰਪਨੀਆਂ ਮਿਲ ਜਾਣਗੀਆਂ।
ਹੈਵਨ ਮਿਲ ਜੂਗੀ। ਕਿਆ ਬਾਤ ਹੈ ਬਾਈ। ਬਾਈ ਸਾਰਾ ਕੋਈ ਵੀ ਚੀਜ਼ ਆ, ਕੋਈ ਵੀ ਪ੍ਰੋਡਕਟ ਆ ਬਾਈ ਹੋਰਾਂ ਕੋਲੇ ਸਾਰਾ ਜੈਨੂਅਨ ਹੈ। ਕੋਈ ਮਤਲਬ ਇਹ ਚੱਕਰ ਨਹੀਂ ਹੈ ਵੀ ਕੋਈ ਦੇਸੀ ਚੀਜ਼ ਮਿਲੂਗੀ। ਬਿਲਕੁਲ ਆ ਐਲਜੀ ਦੀ ਬਾਈ ਹੋਰੀ ਐਲਜੀ ਦੇ, ਕਿਉਂਕਿ ਬਾਈ ਹੋਰੀ ਨਾ ਪਹਿਲਾਂ ਆਪ ਫੀਲਡ 'ਚ ਕੰਮ ਕਰ ਚੁੱਕੇ ਨੇ, ਇਹਨਾਂ ਨੂੰ ਪਤਾ ਹੈ ਵੀ ਕਿਹੜੀ ਚੀਜ਼ ਹੈ ਉਹਦੀ ਆਸਾਨੀ ਨਾਲ ਜਿਹੜਾ ਸਪੇਅਰ ਪਾਰਟ ਮਿਲਦਾ ਹੈ ਜਾਂ ਕਿਹੜੀ ਚੀਜ਼ ਲੰਬੇ ਸਮੇਂ ਤੱਕ ਚੱਲ ਸਕਦੀ ਹੈ, ਕਿਉਂਕਿ ਬਾਈ ਹੋਰੀ ਖੁਦ ਜਿਹੜਾ ਮਾਰਕੀਟ ਦੇ ਵਿੱਚ ਖੁਦ ਫੀਲਡ ਦੇ ਵਿੱਚ ਕੰਮ ਕਰ ਚੁੱਕੇ ਨੇ।
ਹਾਂਜੀ ਹਾਂ,
ਅੱਛਾ ਦੀਪ ਬਾਈ, ਮੰਨ ਲਓ ਤੁਹਾਡੇ ਕੋਲੇ ਕੋਈ ਆਉਂਦਾ ਵੀ ਬਿਨਾਂ ਪੈਸੇ ਤੋਂ ਆ ਜੇ, ਕੋਈ ਚੱਕਰ ਤਾਂ ਨਹੀਂ ਹੈ ਵੀ?
ਕੋਈ ਚੱਕਰ ਨਹੀਂ ਬਾਈ ਜੀ, ਆਧਾਰ ਕਾਰਡ, ਪੈਨ ਕਾਰਡ ਤੇ ਖਾਤਾ ਨੰਬਰ ਹੋਵੇ, ਪ੍ਰੋਡਕਟ ਦੇ ਕੇ ਤੋਰਾਂਗੇ।
ਠੀਕ ਹੈ। ਅੱਛਾ, ਜਿਹਦਾ ਕੋਈ ਬਜਾਜ ਕਾਰਡ ਨਹੀਂ ਬਣਿਆ ਹੋਊਗਾ ਫਿਰ ਉਹ, ਮਤਲਬ ਇੱਕ ਆਧਾਰ ਕਾਰਡ ਆ, ਇੱਕ ਪੈਨ ਕਾਰਡ ਆ, ਇੱਕ ਖਾਤਾ ਨੰਬਰ।
ਉਹਦਾ ਨਵਾਂ ਬਣਾ ਦਾਂਗੇ ਜੀ ਆਪਾਂ, ਤੇ ਇੱਕ ਖਾਤਾ ਨੰਬਰ ਜੀ। ਹਾਂਜੀ,
ਠੀਕ ਹੈ ਬਾਈ, ਇਹ ਚੀਜ਼ਾਂ ਲੈ ਕੇ ਆ ਜਾਓ, ਬਾਈ ਕੋਲੇ ਆ ਜਾਓ, ਦੀਪ ਕੋਲੇ ਸਿੱਧਾ ਸੁਨਾਮ, ਸੁਨਾਮ ਦੇ ਵਿੱਚ ਆਪਾਂ ਖੜੇ ਆ ਪੰਜਾਬ ਦੇ ਵਿੱਚ, ਤੁਹਾਨੂੰ ਪਹਿਲਾਂ ਵੀ ਦੱਸਤਾ ਸੁਨਾਮ ਊਧਮ ਸਿੰਘ ਵਾਲਾ। ਬਾਕੀ ਜਿੰਨੇ ਵੀ ਕੋਈ ਜਾਣਕਾਰੀ ਅਲੱਗ ਤੋਂ ਲੈਣੀ ਆ ਤਾਂ ਬਾਈ ਹੋਰਾਂ ਦਾ ਨੰਬਰ ਆ ਸਕਰੀਨ ਤੇ ਚੱਲ ਰਿਹਾ। ਬਾਈ ਬਣ ਕੇ ਬੇਨਤੀ ਹੱਥ ਜੋੜ ਕੇ ਫਾਲਤੂ ਫੋਨ ਨਾ ਕਰਿਓ, ਕਿਉਂਕਿ ਕਈ ਵਾਰੀ ਉਹਨਾਂ ਬੰਦਿਆਂ ਦਾ ਫੋਨ ਨਹੀਂ ਚੱਕਿਆ ਜਾਂਦਾ ਜਿਨ੍ਹਾਂ ਨੂੰ ਲੋੜ ਹੁੰਦੀ ਹੈ ਵਾਕਈ, ਕਿਉਂਕਿ ਕਈ ਬਾਈ ਉਹੀ ਲੈਣਾ ਨਹੀਂ ਹੁੰਦਾ, ਉਹੀ ਫੋਨ ਕਰੀ ਜਾਂਦੇ ਨੇ।
ਲੋੜ ਹੁੰਦੀ ਹੈ ਜੀ, ਬਿਲਕੁਲ ਜੀ।
ਸੋ ਉਹਨਾਂ ਨੂੰ ਬੇਨਤੀ ਹੈ ਬਾਈ, ਜਿਹਨੂੰ ਜ਼ਰੂਰਤ ਹੈ, ਜਿਹਨੇ ਵਾਕਈ ਘਰ ਦੇ ਵਿੱਚ ਕਿਸੇ ਦੇ ਹਨਾ ਕੋਈ ਭੈਣ ਭਾਈ ਦੇ ਫਰਿੱਜ ਨਹੀਂ ਹੈਗਾ, ਉਹਨੂੰ ਠੰਡਾ ਪਾਣੀ ਪੀਣ ਵਾਸਤੇ ਫਰਿੱਜ ਦੀ ਲੋੜ ਹੈ, ਜਾਂ ਕੋਈ ਵਾਸ਼ਿੰਗ ਮਸ਼ੀਨ, ਕਿਉਂਕਿ ਅੱਜ ਕੱਲ ਬਾਈ ਜੀ ਅ, ਕੰਮੀ ਧੰਦੀ ਲੱਗੀਆਂ ਹੁੰਦੀਆਂ ਨੇ ਹਨਾ, ਬੁੜੀਆਂ ਵੀ ਘਰੇ ਕੰਮੀ ਧੰਦੀ ਲੱਗੀਆਂ ਹੁੰਦੀਆਂ ਨੇ, ਉਹਨਾਂ ਨੂੰ ਘਰੇ ਲੋੜ ਹੁੰਦੀ ਹੈ ਵੀ ਵਾਸ਼ਿੰਗ ਮਸ਼ੀਨ ਆ, ਵੀ ਕੱਪੜੇ ਧੋਣੇ ਨੇ ਯਾਰ ਔਖੇ ਲੱਗਦੇ ਨੇ ਹਨਾ।
ਹਾਂਜੀ ਹਾਂਜੀ ਹਾਂਜੀ।
ਉਹ ਹਾਂ ਕਿਸੇ ਨੂੰ ਵੀ ਜ਼ਰੂਰਤ ਹੈ ਭੈਣ ਭਾਈ ਨੂੰ, ਉਹ ਹਰੇਕ ਚੀਜ਼ ਇੱਥੋਂ ਆਸਾਨ ਕਿਸ਼ਤਾਂ ਦੇ ਉੱਤੇ ਲਿਜਾ ਸਕਦਾ। ਤੇ ਵੀਰ ਬਣ ਕੇ ਫੋਨ ਉਹੀ ਕਰਿਓ ਜਿਹਨੂੰ ਚੀਜ਼ ਦੀ ਜ਼ਰੂਰਤ ਹੋਵੇ।